ਫਗਵਾੜਾ ਪੱਤਰਕਾਰ ਸੰਗਠਨ ਰਜਿਸਟਰਡ ਦੇ ਪ੍ਰਧਾਨ ਡਾਕਟਰ ਰਮਨ ਦੀ ਅਗਵਾਈ ਅਤੇ ਪ੍ਰੋਜੈਕਟ ਡਾਇਰੈਕਟਰ ਕਮਲਦੀਪ ਸਿੰਘ ਦੀ ਸੁਚੱਜੀ ਦੇਖਰੇਖ ਹੇਠ ਸਿਵਲ ਹਸਪਤਾਲ ਫਗਵਾੜਾ ਵਿਖੇ ਰਾਸ਼ਟਰੀ ਡਾਕਟਰ ਦਿਵਸ ਮਨਾਇਆ ਗਿਆ। ਇਸ ਮੌਕੇ ਡਾਕਟਰ ਪਰਮਿੰਦਰ ਕੌਰ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪਤਾਲ ਫਗਵਾੜਾ, ਡਾਕਟਰ ਰਾਜੇਸ਼ ਚੰਦਰ, ਹੱਡੀਆਂ ਅਤੇ ਜੋੜਾਂ ਦੀਆਂ ਬਿਮਾਰੀਆਂ ਦੇ ਮਾਹਿਰ, ਡਾਕਟਰ ਰਵੀ ਕੁਮਾਰ ਸਰਜਨ, ਡਾਕਟਰ ਨਰੇਸ਼ ਕੁੰਦਰਾ, ਬੱਚਿਆਂ ਦੀਆਂ ਬਿਮਾਰੀਆਂ ਦੇ ਮਾਹਿਰ, ਡਾਕਟਰ ਸਿਮਰਦੀਪ ਕੌਰ, ਔਰਤਾਂ ਰੋਗਾਂ ਦੇ ਮਾਹਿਰ, ਡਾਕਟਰ ਮਨਜੀਤ ਨਾਂਗਰਾ, ਔਰਤ ਰੋਗਾਂ ਦੇ ਮਾਹਿਰ, ਡਾਕਟਰ ਦਰਸ਼ਨ ਬੱਧਨ, ਮੈਡੀਕਲ ਸਪੈਸ਼ਲਿਸਟ, ਡਾਕਟਰ ਬਲਰਾਜ ਕੌਰ, ਨੱਕ ਕੰਨ ਗਲੇ ਦੇ ਰੋਗਾਂ ਦੇ ਮਾਹਿਰ। ਅੱਠ ਨਾਮੀ ਡਾਕਟਰਾਂ ਨੂੰ ਉਹਨਾਂ ਵੱਲੋਂ ਨਿਭਾਈਆਂ ਬੇਮਿਸਾਲ ਸੇਵਾਵਾਂ ਬਦਲੇ ਸਨਮਾਨ ਚਿੰਨ੍ਹ ਭੇਂਟ ਕਰ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਸਿਵਲ ਸਰਜਨ ਕਪੂਰਥਲਾ ਡਾਕਟਰ ਹਰਪਾਲ ਸਿੰਘ ਨੇ ਆਪਣੇ ਸੰਬੋਧਨ 'ਚ ਬੋਲਦਿਆਂ ਦੱਸਿਆ ਕਿ ਡਾਕਟਰ ਬੀਸੀ ਰਾਏ ਦੀ ਯਾਦ ਵਿੱਚ 1 ਜੁਲਾਈ ਨੂੰ ਰਾਸ਼ਟਰੀ ਡਾਕਟਰ ਦਿਵਸ ਮਨਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਡਾਕਟਰੀ ਪੇਸ਼ਾ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੈ। ਇਸ ਕਿੱਤੇ ਵਿੱਚ ਉਹ ਇਨਸਾਨ ਹੀ ਸਫਲ ਗਿਣਿਆ ਜਾ ਸਕਦਾ ਹੈ, ਜਿਸ ਵਿੱਚ ਸੇਵਾ ਦੀ ਭਾਵਨਾ ਅਤੇ ਸੱਚੀ ਲਗਨ ਹੋਵੇ। ਉਹਨਾਂ ਸੰਗਠਨ ਵੱਲੋਂ ਕੀਤੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਪਰਮਿੰਦਰ ਕੌਰ ਨੇ ਦੱਸਿਆ, ਰਾਸ਼ਟਰੀ ਡਾਕਟਰ ਦਿਵਸ ਪਹਿਲੀ ਵਾਰ ਭਾਰਤ ਵਿੱਚ 1 ਜੁਲਾਈ 1991 ਨੂੰ ਡਾਕਟਰ ਬਿਧਾਨ ਚੰਦਰ ਰਾਏ ਨੂੰ ਸਨਮਾਨਿਤ ਕਰਨ ਲਈ ਮਨਾਇਆ ਗਿਆ ਸੀ। ਸਿਹਤ ਖੇਤਰ ਵਿੱਚ ਉਹਨਾਂ ਦੇ ਯੋਗਦਾਨ ਨੂੰ ਯਾਦ ਕਰਨ ਲਈ ਇਹ ਦਿਵਸ ਮਨਾਇਆ ਗਿਆ। ਉਹਨਾਂ ਕਿਹਾ ਕਿ ਡਾਕਟਰ ਬੀਸੀ ਰਾਏ ਦਾ ਜਨਮ 1 ਜੁਲਾਈ 1882 ਨੂੰ ਹੋਇਆ ਅਤੇ 1 ਜੁਲਾਈ 1962 ਨੂੰ ਮੌਤ ਹੋ ਗਈ, ਜੋ ਕਿ ਇੱਕ ਅਜੀਬ ਇਤਫਾਕ ਹੈ। ਉਹ ਇੱਕ ਪ੍ਰਸਿੱਧ ਡਾਕਟਰ, ਅਧਿਆਪਕ, ਸੁਤੰਤਰਤਾ ਸੈਨਾਨੀ ਅਤੇ ਸਿਆਸਤਦਾਨ ਸਨ। ਉਹਨਾਂ ਬਹੁਤ ਸਾਰੇ ਲੋਕਾਂ ਦਾ ਇਲਾਜ ਕੀਤਾ, ਉਹਨਾਂ ਦੀਆਂ ਜਾਨਾਂ ਬਚਾਈਆਂ ਅਤੇ ਕਈਆਂ ਲਈ ਪ੍ਰੇਰਨਾ ਬਣੇ। ਉਹਨਾਂ ਕਿਹਾ ਕਿ ਡਾਕਟਰ ਬੀਸੀ ਰਾਏ ਨੂੰ ਉਹਨਾਂ ਦੇ ਕੰਮਾਂ ਅਤੇ ਪ੍ਰਾਪਤੀਆਂ ਲਈ ਭਾਰਤ ਰਤਨ ਸਨਮਾਨਿਤ ਵੀ ਕੀਤਾ ਗਿਆ। ਡਾਕਟਰ ਦਿਵਸ ਤੇ ਸਮੂਹ ਡਾਕਟਰਾਂ ਨੂੰ ਵਧਾਈਆਂ ਦਿੰਦਿਆਂ ਕਮਲਦੀਪ ਸਿੰਘ, ਜੁਆਇੰਟ ਸਕੱਤਰ, ਫਗਵਾੜਾ ਪੱਤਰਕਾਰ ਸੰਗਠਨ ਨੇ ਆਖਿਆ ਕਿ ਡਾਕਟਰ ਸਾਡੇ ਸਮਾਜ ਦੇ ਸੱਚੇ ਹੀਰੇ ਹੁੰਦੇ ਹਨ ਅਤੇ ਉਹਨਾਂ ਦੇ ਸਨਮਾਨ ਤੋਂ ਬਿਨਾਂ ਸਮਾਜ ਦਾ ਵਿਕਾਸ ਸੰਭਵ ਨਹੀਂ। ਇਸ ਮੌਕੇ ਹੋਰਨਾਂ ਤੋਂ ਇਲਾਵਾ ਡਾਕਟਰ ਪਰਮਿੰਦਰ ਕੌਰ, ਡਾਕਟਰ ਰਮਨ, ਸੁਸ਼ੀਲ ਸ਼ਰਮਾ ਨੇ ਵੀ ਡਾਕਟਰ ਦਿਵਸ ਤੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਡਾਕਟਰ ਆਨੰਦਿਤ ਖੁੱਲਰ, ਜ਼ਿਲ੍ਹਾ ਐਪੀਡੀਮੋਲੋਜਿਸਟ ਹੈਲਥ ਇੰਸਪੈਕਟਰ ਕਵਲਜੀਤ ਸਿੰਘ ਸੰਧੂ, ਬਲਿਹਾਰ ਚੰਦ, ਡਾਕਟਰ ਮਨਦੀਪ, ਡਾਕਟਰ ਰੌਨ, ਡਾਕਟਰ ਜਸਵੰਤ ਸਿੰਘ ਗਿੱਲ, ਕਮਲਦੀਪ ਸਿੰਘ, ਜੀਵਨ ਸੰਘਾ, ਕੁਲਦੀਪ ਸਿੰਘ ਨੂਰ, ਮੋਹਿਤ ਸ਼ਰਮਾ, ਪ੍ਰਵੀਨ ਕਨੌਜੀਆ, ਰਾਮ ਮੂਰਤੀ, ਨਰਿੰਦਰਪਾਲ ਸਿੰਘ ਮਾਹੀ, ਹੈੱਡ ਮੈਡਮ ਰੀਟਾ ਮਸੀਹ, ਸਟਾਫ ਨਰਸ ਪਰਮਿੰਦਰ ਕੌਰ ਤੋਂ ਇਲਾਵਾ ਮੈਡੀਕਲ, ਪੈਰਾ ਮੈਡੀਕਲ ਸਟਾਫ ਮੌਜੂਦ ਸਨ। Doaba Hulchul channel ਦੇ ਲਈ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਪਰਮਿੰਦਰ ਕੌਰ, ਅੱਜ ਸਾਰੇ ਪੱਤਰਕਾਰ ਯੂਨੀਅਨ ਸਾਡੇ ਕੋਲ ਆਏ, ਤੁਹਾਡਾ ਬਹੁਤ ਬਹੁਤ thank you. ਆ ਕੇ ਸਾਡੇ ਸਾਰੇ ਡਾਕਟਰਸ ਨੂੰ ਤੁਸੀਂ ਸਨਮਾਨਿਤ ਕੀਤਾ ਹੈਗਾ। ਮੈਂ ਤੁਹਾਨੂੰ ਕੁਝ ਗੱਲਾਂ ਜਿਹੜੀਆਂ ਹੈਗੀਆਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣੀਆਂ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਇਹ ਕਿ ਅੱਜਕੱਲ੍ਹ ਜਿਹੜਾ ਗਵਰਨਮੈਂਟ ਦਾ ਇੱਕ ਨਿਊ ਆਭਾ ਆਈਡੀ ਜਿਹੜਾ ਪ੍ਰੋਗਰਾਮ ਹੈ ਸਟਾਰਟ ਹੋਇਆ, ਉਹਦੇ ਵਿੱਚ ਹਰ ਪਰਸਨ ਦੀ ਇੱਕ ਆਭਾ ਆਈਡੀ ਬਣਦੀ। ਆਭਾ ID means it's basically ਹਰ ਬੰਦੇ ਨੂੰ ਇੱਕ ਨੰਬਰ ਦਿੱਤਾ ਜਾਏਗਾ, ਹੈਲਥ ਕਾਰਡ ਨੰਬਰ, ਤਾਂ ਕਿ ਉਹਦੇ ਵਿੱਚ ਸਾਰੀ ਦੀ ਸਾਰੀ ਤੁਹਾਡੀ ਹਿਸਟਰੀ ਜਿਹੜੀ ਹੈ ਰਿਪੋਰਟ ਹੋ ਜਾਏਗੀ। ਸੋ ਉਹ ਵਾਲਾ ਜਿਹੜਾ ਨੰਬਰ ਹੈ, ਹਰ ਪਰਸਨ ਨੂੰ ਆਸ਼ਾ ਵਰਕਰਸ ਘਰ ਘਰ ਜਾ ਕੇ ਬਣਾ ਰਹੇ ਹੈਗੇ ਆ ਆਭਾ ਆਈਡੀਜ਼। ਤੋ ਹਰ ਪਰਸਨ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਨਾਲ ਕੋਆਪਰੇਟ ਕਰਕੇ ਆਪਣਾ ਇੱਕ ਆਭਾ ਆਈਡੀ ਨੰਬਰ ਜ਼ਰੂਰ ਜਨਰੇਟ ਕਰੋ, ਕਿਉਂਕਿ ਉਸੇ ਨੰਬਰ ਦੇ ਉੱਪਰ ਅੱਗੇ ਤੋਂ ਤੁਹਾਡੀ ਜਿਹੜੀ ਹਸਪੀਟਲ ਦੇ ਵਿੱਚ ਜਿਹੜੀ ਓਪੀਡੀ ਦੀ ਰਜਿਸਟ੍ਰੇਸ਼ਨ ਹੋਇਆ ਕਰੇਗੀ। ਐਂਡ ਸੈਕਿੰਡ ਜਿਹੜਾ ਸਾਡਾ ਹੈਗਾ ਕਿ ਅਗਰ ਸਾਡੀ 30% ਆਫ the population ਹੈਗੀ ਹੈ, ਉਹ 30 35 ਇਅਰਸ ਤੋਂ ਉੱਪਰ ਹੈ, ਉਹਨਾਂ ਨੂੰ ਜਾਂ ਤਾਂ ਡਾਇਬੀਟੀਜ਼ ਹੈ, ਉਹਨਾਂ ਨੂੰ ਅਸੀਂ ਸਕਰੀਨ ਕਰਨਾ ਹੈ ਕੁਝ ਡਿਜ਼ੀਜ਼ਿਸ ਵਾਸਤੇ, ਜਿਨ੍ਹਾਂ ਦੇ ਵਿੱਚ ਬਲੱਡ ਪ੍ਰੈਸ਼ਰ ਔਰ ਡਾਇਬੀਟੀਜ਼, ਓਰਲ ਹੈਲਥ ਕੈਂਸਰਸ ਔਰ ਜਿਹੜੀਆਂ ਇਹਨਾਂ ਦੇ ਨਾਨ ਕਮਿਊਨੀਕੇਬਲ ਡਿਜ਼ੀਜ਼ਿਸ ਹੈਗੀਆਂ, ਉਹ ਆਉਣਗੀਆਂ। ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਸਕਰੀਨ ਕਰ ਰਹੇ ਹਾਂ ਔਰ ਜਿਨ੍ਹਾਂ ਦਾ ਉਸ ਤੋਂ ਬਾਅਦ ਸਕਰੀਨਿੰਗ ਤੋਂ ਬਾਅਦ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਏਗਾ। ਉਹਨਾਂ ਦੇ ਵਾਸਤੇ ਐਨਸੀਡੀ ਇੱਕ ਕਲੀਨਿਕਸ ਖੋਲ੍ਹੀਆਂ ਜਾਣਗੀਆਂ ਹਸਪੀਟਲਸ। ਥਰਡ, ਮੈਂ ਹਰ ਪਰਸਨ ਨੂੰ ਜਿਨ੍ਹਾਂ ਦੇ ਨੀਲਾ ਕਾਰਡ ਬਣਿਆ ਹੋਇਆ ਹੈ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਆਪਣਾ ਆਯੁਸ਼ਮਾਨ ਜਿਹੜਾ ਕਾਰਡ ਹੈ, ਉਹਨੂੰ ਐਕਟਿਵ ਕਰਵਾ ਲਓ, ਤਾਂ ਕਿ ਉਸਦੇ ਅੰਡਰ ਆਉਂਦੀਆਂ ਜਿੰਨੀਆਂ ਵੀ ਤੁਹਾਨੂੰ ਸਾਡੇ ਸਿਵਲ ਹਸਪੀਟਲ ਦੇ ਵਿੱਚ ਸੇਵਾਵਾਂ ਹਨ, ਉਹ ਦਿੱਤੀਆਂ ਜਾ ਸਕਣ। ਮਤਲਬ ਕੋਈ ਅਗਰ ਉਹ ਨਹੀਂ ਕਰਨਾ ਤਾਂ ਤੁਸੀਂ ਐਟਲੀਸਟ ਆਪਣੇ ਫੋਨ ਦੇ ਵਿੱਚ ਉਹਦੀ ਫੋਟੋ ਖਿੱਚ ਕੇ ਰੱਖ ਲਓ ਵੀ ਹਾਂ ਵੀ ਉਹਦਾ ਸਾਡਾ ਆਯੁਸ਼ਮਾਨ ਕਾਰਡ ਹੈ। ਬਾਈ ਚਾਂਸ ਜਿਵੇਂ ਹੁਣ ਇੱਥੇ ਸਾਡੇ ਕੋਲ ਐਕਸੀਡੈਂਟ ਦੇ ਪੇਸ਼ੈਂਟਸ ਆਉਂਦੇ ਆ ਜਾਂ ਕੋਈ ਵੀ ਆਉਂਦਾ, ਤਾਂ ਉਹਨਾਂ ਦੇ ਕੋਲ ਅਗਰ ਆਯੁਸ਼ਮਾਨ ਕਾਰਡ ਹੋਏਗਾ ਤਾਂ ਅਸੀਂ ਉਹਨਾਂ ਨੂੰ ਅੱਗੋਂ ਦੀ ਪ੍ਰੋਪਰ ਜਿੱਥੇ ਉਹਨਾਂ ਦਾ ਟ੍ਰੀਟਮੈਂਟ ਹੋ ਸਕਦਾ, ਉੱਥੇ ਰੈਫਰ ਵੀ ਹੋ ਸਕਦੇ ਆ। ਅਗਰ ਇੱਥੇ ਟ੍ਰੀਟਮੈਂਟ ਨਹੀਂ ਹੋ ਸਕਦਾ, ਉੱਥੇ ਅੱਗੇ ਹੋਣਗੇ। ਸੋ ਆਯੁਸ਼ਮਾਨ ਕਾਰਡ ਜਿਨ੍ਹਾਂ ਲੋਕਾਂ ਦਾ ਐਕਟਿਵ ਨਹੀਂ ਹੈ, ਉਹ ਐਕਟਿਵ ਕਰਵਾ ਲੈਣ ਔਰ ਜਿਹੜੇ ਉਹਦੇ ਜਿਨ੍ਹਾਂ ਦਾ ਬਣ ਸਕਦਾ ਹੈ, ਉਹ ਹਰ ਕੋਈ ਬੰਦਾ ਆਪਣਾ ਆਯੁਸ਼ਮਾਨ ਕਾਰਡ ਬਣਵਾ ਲੇ।
ਇੱਕ ਸਨਮਾਨ ਸਮਾਰੋਹ ਉਹਦੇ ਦੋ ਸ਼ਬਦ ਜੀ।
ਹਾਂਜੀ।
ਜਿਹੜਾ ਸਨਮਾਨ ਸਮਾਰੋਹ ਕੀਤਾ ਜੀ ਅੱਜ।
ਅੱਜ ਡਾਕਟਰਸ ਡੇ ਵਾਲੇ ਦਿਨ ਸਾਡੇ ਪੱਤਰਕਾਰ ਯੂਨੀਅਨ ਨੇ ਸਾਨੂੰ ਸਾਰੇ ਡਾਕਟਰਸ ਨੂੰ, ਜਿਹੜੇ ਇੱਥੇ ਇਸ ਹਸਪੀਟਲ, ਸਿਵਲ ਹਸਪੀਟਲ ਕੰਮ ਕਰ ਰਹੇ ਆ, ਉਹਨਾਂ ਦਾ ਸਨਮਾਨ ਕੀਤਾ। ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਡਾ ਇੱਕ ਚੌਥਾ ਸਤੰਭ ਹੈ, ਜਿਹੜਾ ਕਿ ਸਾਡੇ ਡਾਕਟਰਸ ਦੇ ਨਾਲ ਮਿਲ ਕੇ ਅਸੀਂ ਚੱਲਾਂਗੇ ਤਾਂ ਕਿ ਪੇਸ਼ੈਂਟਸ ਨੂੰ ਬਿਹਤਰ ਸੇਵਾਵਾਂ ਦਿੱਤੀਆਂ ਜਾ ਸਕਣ।
ਐਸਐਮਓ ਸਾਹਿਬ, ਇੱਕ ਮੰਗ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਫਗਵਾੜਾ ਪੱਤਰਕਾਰ ਸੰਗਠਨ ਨੇ ਡਾਕਟਰਾਂ ਦਾ ਸਨਮਾਨ ਸਮਾਰੋਹ ਕੀਤਾ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਨੂੰ ਬੜੀ ਖੁਸ਼ੀ ਹੋਈ। ਮੈਂ ਪਹਿਲੀ ਵਾਰ ਜ਼ਿੰਦਗੀ 'ਚ ਦੇਖ ਰਿਹਾ ਹਾਂ ਵੀ ਪੱਤਰਕਾਰ ਭਰਾ ਜਿਹੜੇ ਹੈਗੇ ਆ, ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਨੇ ਔਰ ਬੜਾ ਅੱਛਾ ਲੱਗਦਾ ਹੈਗਾ। ਜਦੋਂ ਮੈਂ ਪਹਿਲੇ ਵੀ ਜ਼ਿਕਰ ਕੀਤਾ ਵੀ ਇੱਕ ਇਕੱਲਾ ਹੁੰਦਾ, ਦੋ 11 ਹੁੰਦੇ ਆ। ਤੁਸੀਂ ਸਮਾਜ ਦਾ ਚੌਥਾ ਸਤੰਭ ਹੋ। ਜੇ ਚੌਥਾ ਸਤੰਭ ਸਾਡੇ ਨਾਲ ਖੜਾ ਹੋ ਗਿਆ ਤਾਂ ਅਸੀਂ ਆਪਣੇ ਆਪ ਦੁੱਗਣਾ ਸਾਡਾ ਹੌਸਲਾ ਵੱਧ ਜਾਂਦਾ ਹੈਗਾ, ਕੰਮ ਕਰਨ ਦੀ ਸਮਰੱਥਾ ਵੱਧ ਜਾਂਦੀ ਹੈ। ਔਰ ਚੰਗੀ ਇੱਕ ਉਲੀਕ ਤੁਸੀਂ ਲੀਕ ਚਲਾਈ ਹੈ ਤੇ ਇਸ ਨਾਲ ਸਾਡੇ ਡਾਕਟਰ ਕਲੀਗਸ ਵਿੱਚ ਬੜਾ ਹੀ ਅੱਛਾ ਸੰਦੇਸ਼ ਹੈ।
ਚੈਨਲ ਦੇ ਮਾਧਿਅਮ ਥਾਣੀ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਇਹੀ ਚਾਹੁੰਦਾ ਹੈਗਾ ਕਿ ਸਮਾਜਿਕ ਤੌਰ ਤੇ ਵੀ ਇੱਕ ਡਾਕਟਰੀ ਪੇਸ਼ਾ ਜਿਹੜਾ ਹੈਗਾ ਆ, ਅਸੀਂ ਜਿੰਨੀ ਮਰਜ਼ੀ ਸਾਨੂੰ ਕੋਈ ਪਰੇਸ਼ਾਨੀ ਹੋਵੇ, ਘਰ ਦੀ ਪਰੇਸ਼ਾਨੀ ਹੋਵੇ ਜਾਂ ਸਮਾਜਿਕ ਪਰੇਸ਼ਾਨੀ, ਅਸੀਂ ਕਦੇ ਵੀ ਸ਼ੇਅਰ ਨਹੀਂ ਕਰ ਸਕਦੇ ਇੱਕ ਦੂਜੇ ਨਾਲ। ਤੇ ਇਸ ਨੂੰ ਨਜ਼ਰ ਰੱਖਦੇ ਹੋਏ, ਇੰਨੇ ਪਰੇਸ਼ਾਨ ਰਹਿੰਦੇ ਹੋਏ ਵੀ ਅਸੀਂ ਮਰੀਜ਼ਾਂ ਤਾਈਂ ਆਪਣਾ ਕੋਸ਼ਿਸ਼ ਕਰਦੇ ਹੈਗੇ ਆ ਵੀ ਉਹਨਾਂ ਨੂੰ ਅਸੀਂ ਤੰਦਰੁਸਤੀ ਬਖਸ਼, ਉਹਨਾਂ ਨੂੰ ਤੰਦਰੁਸਤੀ ਦੇ ਸਕੀਏ। ਤਾਂ ਇਸ ਦਾ ਸਾਨੂੰ ਡਾਕਟਰਾਂ, ਜਿੰਨੇ ਵੀ ਡਾਕਟਰ ਕਮਿਊਨਿਟੀ ਹੈਗੀ ਆ, ਕਿਰਪਾ ਕਰਕੇ ਮੈਂ ਸਾਰੇ ਸਮਾਜਿਕ ਤੌਰ ਤੇ ਵੀ ਬੇਨਤੀ ਕਰਾਂਗਾ, ਇਹਨਾਂ ਨੂੰ ਜੋ ਇਹਨਾਂ ਦਾ ਹੱਕ ਬਣਦਾ ਹੈਗਾ, ਉਹ ਹੱਕ ਕੀ ਆ? ਇੱਕ ਇੱਜ਼ਤ ਮਾਣ ਦੇਣਾ, ਸਤਿਕਾਰ ਬਖਸ਼ਣਾ। ਸਾਰੇ ਪੰਜ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਲੇਕਿਨ ਜੋ ਅੱਛਾ ਹੈਗਾ ਉਹਨੂੰ ਜ਼ਰੂਰ ਹੀ ਸਨਮਾਨਿਤ ਕਰਨਾ ਚਾਹੀਦਾ। ਮੈਂ ਸਮਾਜਿਕ ਤੌਰ ਤੇ ਵੀ ਜਿੱਦਾਂ ਪੱਤਰਕਾਰ ਭਰਾਵਾਂ ਨੇ ਅੱਜ ਸਨਮਾਨਿਤ ਕੀਤਾ, ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਛੋਟੇ ਛੋਟੇ ਆਪਣੇ ਜੋ ਕੌਂਸਲਰ ਲੈਵਲ ਤੇ ਜਾਂ ਕੋਈ ਛੋਟਾ ਜਿਹਾ ਇੱਕ ਇਜਲਾਸ ਕਰਕੇ ਉੱਥੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਜਿਸ ਨਾਲ ਸਾਡੇ ਡਾਕਟਰਾਂ ਦਾ ਹੌਸਲਾ ਬਹੁਤ ਜ਼ਿਆਦਾ ਵਧੇ।
ਅੱਜ ਫਗਵਾੜਾ ਪੱਤਰਕਾਰ ਸੰਗਠਨ ਵੱਲੋਂ ਜੋ ਡਾਕਟਰਸ ਡੇ ਮਨਾਇਆ ਗਿਆ, ਇਹਦੇ ਵਿੱਚ ਸਾਡਾ ਮਕਸਦ ਇੱਕੋ ਸੀ ਕਿ ਡਾਕਟਰਸ ਜਿਹੜੇ ਇੱਕ ਅੱਛਾ ਕੰਮ ਕਰ ਰਹੇ ਆ, ਉਹਨਾਂ ਦੀ ਸੇਵਾਵਾਂ ਨੂੰ ਰੈਕਗਨਾਈਜ਼ ਕਰਨਾ। ਔਰ ਫਗਵਾੜਾ ਪੱਤਰਕਾਰ ਸੰਗਠਨ ਨੇ ਅੱਜ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਦਾ ਮਾਣ ਸਨਮਾਨ ਕੀਤਾ ਹੈ ਔਰ ਆਨਰ ਕੀਤਾ ਡਾਕਟਰਸ ਨੂੰ, ਤਾਂ ਕਿ ਡਾਕਟਰ ਦੇ ਅੰਦਰ ਇੱਕ ਭਾਵਨਾ ਪੈਦਾ ਹੋਵੇ ਕਿ ਆਉਣ ਵਾਲੇ ਸਮੇਂ ਵਿੱਚ ਵੱਧ ਤੋਂ ਵੱਧ ਕੰਮ ਕਰ ਸਕਣ ਔਰ ਮਰੀਜ਼ਾਂ ਦੀ ਸੇਵਾ ਕਰ ਸਕਣ। ਬਹੁਤ ਬਹੁਤ ਧੰਨਵਾਦ।
ਅੱਜ ਫਗਵਾੜਾ ਪੱਤਰਕਾਰ ਸੰਗਠਨ ਰਜਿਸਟਰਡ ਫਗਵਾੜਾ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਡਾਕਟਰਸ ਡੇ ਮਨਾਇਆ ਗਿਆ ਔਰ ਅਸੀਂ ਤਮਾਮ ਸਾਡੇ ਸਾਥੀ ਸੁਸ਼ੀਲ ਸ਼ਰਮਾ ਜੀ, ਪ੍ਰੋਜੈਕਟ ਡਾਇਰੈਕਟਰ ਸਾਡੇ ਕਮਲਦੀਪ ਸਿੰਘ ਜੀ ਔਰ ਕਮਲਦੀਪ ਜੀ, ਨੂਰ ਸਾਹਿਬ, ਮੋਹਿਤ ਜੀ, ਰਵਿੰਦਰ ਜੀ ਔਰ ਡਾਕਟਰ ਜਸਵੰਤ ਸਿੰਘ ਗਿੱਲ ਜੀ, ਰਾਮਮੂਰਤੀ ਜੀ, ਉਸ ਤੋਂ ਬਾਅਦ ਜੀਵਨ ਸੰਘਾ ਜੀ, ਪ੍ਰਵੀਨ ਕਨੋਜੀਆ ਜੀ, ਤਮਾਮ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਜਿੱਥੇ ਅਲੱਗ-ਅਲੱਗ ਸਮੱਸਿਆਵਾਂ ਨੂੰ ਬੜੀ ਗੰਭੀਰਤਾ ਨਾਲ ਇਹ ਲੈਂਦੇ ਨੇ ਤੇ ਪ੍ਰਕਾਸ਼ਿਤ ਕਰਦੇ ਨੇ, ਉਸ ਦੇ ਨਾਲ ਹੀ ਡਾਕਟਰ ਸਾਹਿਬਾਨ ਜਿਹੜਾ ਡਾਕਟਰੀ ਕਿੱਤਾ ਹੈ, ਜਿਸ ਵਿੱਚ ਮਾਨਵਤਾ ਦੀ ਸੇਵਾ ਹੈ, ਉਸ ਨੂੰ ਲੈ ਕੇ ਜਿਹੜੇ ਸਿਵਲ ਹਸਪਤਾਲ ਦੇ ਡਾਕਟਰ ਨੇ, ਜਿਨ੍ਹਾਂ ਨੇ ਬਿਹਤਰੀਨ ਕੰਮ ਕੀਤਾ ਹੈ, ਅੱਜ ਅਸੀਂ ਉਹਨਾਂ ਨੂੰ ਇੱਥੇ ਆਨਰ ਕੀਤਾ ਔਰ ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਉਹ ਆਪਣੀ ਫੀਲਡ ਦੇ ਵਿੱਚ ਹੋਰ ਵੀ ਜ਼ਿਆਦਾ ਬਿਹਤਰ ਤਰੀਕੇ ਨਾਲ ਕੰਮ ਕਰਨ ਔਰ ਆਏ ਮਰੀਜ਼ਾਂ ਨੂੰ ਵਧੀਆ ਤਰੀਕੇ ਨਾਲ ਟਰੀਟ ਕਰਨ ਔਰ ਉਹਨਾਂ ਦਾ ਇਲਾਜ ਵਧੀਆ ਤਰੀਕੇ ਨਾਲ ਕਰਨ। ਇਸੇ ਕਾਮਨਾ ਦੇ ਨਾਲ ਅੱਜ ਅਸੀਂ ਉਹਨਾਂ ਦਾ ਆਨਰ।